ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਵਰਿੰਦਰ ਧੁੰਨਾ ਅੱਜ ਪਹੁੰਚਿਆ ਬਿਆਸ ਦੇ ਇੱਕ ਇਲਾਕਾ ਪਿੰਡ ਵਜ਼ੀਰ ਭੁੱਲਰ ਵਿਖੇ। ਬਾਰਸ਼ਾਤਾਂ ਹੋਣ ਦੇ ਕਾਰਨ ਜੋ ਕਿ ਮੰਡ ਖੇਤਰ ਦੇ ਵਿੱਚ ਜੋ ਕਿ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਪਾਣੀ ਆ ਚੁੱਕਾ ਹੈ। ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਜੀ ਤਹਿਸ ਨਹਿਸ ਹੋ ਗਈਆਂ ਵਾ। ਕੁਝ ਬਾਰਿਸ਼ਾਂ ਹੋਣ ਦੇ ਕਾਰਨ ਦਰਿਆ ਦੇ ਨਜ਼ਦੀਕ ਪਿੰਡ ਦਾ ਜਿਹੜਾ ਉਹ ਘਰਾਂ ਦੇ ਕੋਲ ਜਿਹੜੇ ਬਾਰਿਸ਼ ਦੇ ਕਾਰਨ ਘਰ ਡਿੱਗ ਰਹੇ ਨੇ, ਗਲੀਆਂ ਜਿਹੜੀਆਂ ਵਹਿ ਕੇ ਗਈਆਂ ਵਾ। ਇੱਕ ਆਪਾਂ ਖੜੇ ਹਾਂ, ਇੱਕ ਗੁਰਦੁਆਰਾ ਸਾਹਿਬ ਆ, ਉਹਦੀ ਕੰਧ ਵੀ ਜਿਹੜੀ ਡਿੱਗਦੀ ਪਈ ਦੀ ਆ। ਕੁਝ ਇਲਾਕਾ ਨਿਵਾਸੀ ਉਹਨੂੰ ਤਰਪਾਲਾਂ ਪਾ ਕੇ ਢੱਕਣ ਦੀ ਕੋਸ਼ਿਸ਼ ਕਰ ਰਹੇ ਆ। ਕੈਮਰਾਮੈਨ ਨੂੰ ਕਹਾਂਗਾ ਕੋਈ ਤਸਵੀਰਾਂ ਦਿਖਾਣ।
ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਵਿੱਚ ਲਗਾਤਾਰ ਬਾਰਿਸ਼ ਕਾਰਨ ਦਰਿਆਵਾਂ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਚੁੱਕਾ ਹੈ, ਜਿਸ ਕਾਰਨ ਦਰਿਆਈ ਖੇਤਰਾਂ ਵਿੱਚ ਹੜ੍ਹ ਵਾਲੀ ਸਥਿਤੀ ਬਣੀ ਹੋਈ ਹੈ। ਇਸੇ ਤਰ੍ਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਵਜ਼ੀਰ ਭੁੱਲਰ ਦੇ ਨਾਲ ਬਿਆਸ ਦਰਿਆ ਆਪਣੇ ਪੱਧਰ ਤੋਂ ਕਾਫੀ ਉੱਪਰ ਜਾ ਚੁੱਕਾ ਹੈ। ਪ੍ਰਸ਼ਾਸਨ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ। ਪਿੰਡ ਵਜ਼ੀਰ ਭੁੱਲਰ ਦੇ ਮੀਂਹ ਕਾਰਨ ਕੋਠੇ ਅਤੇ ਗਲੀਆਂ, ਗੁਰਦੁਆਰਾ ਸਾਹਿਬ ਦੀਆਂ ਕੰਧਾਂ ਡਿੱਗ ਪਈਆਂ ਹਨ। ਪਿੰਡ ਵਾਲਿਆਂ ਨੇ NRI ਵੀਰਾਂ ਅਤੇ ਧਾਰਮਿਕ ਸੰਸਥਾਵਾਂ, ਪੁਲਿਸ ਪ੍ਰਸ਼ਾਸਨ ਕੋਲੋਂ ਮਦਦ ਦੀ ਅਪੀਲ ਕੀਤੀ। ਪਿੰਡ ਵਜ਼ੀਰ ਭੁੱਲਰ ਦੀਆਂ ਫਸਲਾਂ ਨੂੰ ਭਾਰੀ ਨੁਕਸਾਨ ਪਹੁੰਚ ਚੁੱਕਾ ਹੈ।
ਇਹ ਸਮੱਸਿਆ ਭਾਈ ਸਾਰਾ ਗੁਰਦੁਆਰੇ ਦੀ ਜੀ, ਇਹ ਕੰਧਾਂ ਸਾਡੀਆਂ ਬਹਿ ਗਈਆਂ ਵਾ। ਗੁਰਦੁਆਰੇ ਦਾ ਲੈਂਟਰ ਵੀ ਬੈਠਾ ਜੀ। ਆਹ ਕੰਧ ਦੇ ਨਾਲ ਭਾਈ ਅਸੀਂ ਸਾਰੀਆਂ ਬੱਲੀਆਂ ਲਾ ਚੁੱਕੇ ਆ। ਇਹ ਕੰਧ ਸਾਡੀ ਸਾਰੀ ਪਾਟੀ ਆ।
ਕਿੰਨੇ ਚਿਰ ਤੋਂ ਜਿਹੜਾ ਵਾ ਮੀਂਹ, ਬਾਰਿਸ਼ ਤੋਂ ਪਹਿਲਾਂ ਵੀ ਹੈਗੀ ਕਿ ਬਾਰਿਸ਼ ਤੇ ਆਉਣ ਤੇ ਸਾਰਾ ਨੁਕਸਾਨ ਹੋਣ ਡਿਆ ਵਾ?
ਇਹ ਬਾਰਿਸ਼ ਤੇ ਆਉਣ ਤੇ ਹੋਇਆ ਜੀ ਸਾਰਾ ਕੁਝ।
ਇਹ ਲਗਭਗ ਕਿੰਨੇ ਦਿਨ ਹੋ ਚੱਲੇ ਆ ਇਹਨੂੰ ਨੁਕਸਾਨ ਹੋਏ ਨੂੰ ਇਹਨੂੰ?
4-5 ਦਿਨ ਹੀ ਹੋਏ।
4-5 ਦਿਨ ਹੋ ਗਏ ਜੀ।
ਇੰਨੇ ਕੁ ਦਿਨ ਹੋਏ ਆ।
4-5 ਦਿਨ ਹੋ ਗਏ ਜੀ।
ਹੋ ਗਏ ਜੀ।
ਹੋਰ ਇਹ 'ਚ ਨੁਕਸਾਨ ਕਿੰਨਾ ਕੁ ਲੱਗ ਲੱਗ ਜਿਹੜਾ ਵਾ ਤੁਹਾਡੇ ਹੋਇਆ ਵਾ, ਜਾਂ ਤਰਪਾਲਾਂ ਜਿਹੜੀਆਂ ਵਾ ਕਿੱਥੋਂ ਆਈਆਂ, ਕੋਲੋਂ ਪਾਉਂਦੇ ਜਾਂ ਕਿਸੇ ਸੰਸਥਾ ਨੇ ਭੇਜੀਆਂ ਜਾਂ ਕਿਸ ਤਰ੍ਹਾਂ ਹੈ?
ਇਹ PWD ਵਾਲਿਆਂ ਦਿੱਤੀਆਂ ਜੀ, ਉਹਨਾਂ ਦੀਆਂ ਆਈਆਂ ਨਾ।
ਹਾਂ, PWD ਆ।
PWD।
ਕੁਝ ਪਿੰਡ ਦੇ ਇਲਾਕਾ ਨਿਵਾਸੀ ਸਾਡੇ ਨਾਲ ਖੜੇ ਆ, ਉਹਨਾਂ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ ਵੀਰ ਜੀ, ਜਿਹੜੇ ਅੱਜ ਕੀ ਪ੍ਰੋਬਲਮ ਆ ਰਹੀ ਹੈ?
ਭਾਈ ਵਜ਼ੀਰ ਪਿੰਡ ਭੁੱਲਰ ਤੋਂ ਆ, ਪੁਰਾਣਾ ਵਜ਼ੀਰ ਸਾਡਾ ਢਾਏ ਕੰਢਾ ਦਰਿਆ। ਸਾਡੀ ਪਹਿਲੋਂ ਘਾਟੀ ਡਿੱਗੀ ਆ, ਘਾਟੀ ਤੋਂ ਸਾਰਾ ਵਿਕਾਸ ਕਰਦਿਆਂ ਕਰਦਿਆਂ ਸਾਡੇ ਗੁਰਦੁਆਰੇ ਦੀ ਕੰਧ ਬੜੀ ਮਜ਼ਬੂਤ ਹੋਈ ਆ, ਉੱਤੇ ਬਹੁਤ ਜ਼ਿਆਦਾ ਮਲਬਾ, ਸਾਰੀ ਕੰਧ ਹੀ ਪਲਟ ਗਈ ਸਾਡੀ। ਉਸ ਤੋਂ ਬਾਅਦ ਆ ਸਾਰਾ ਇਹ ਬੱਲੀਆਂ ਦਿੱਤੀਆਂ, ਉੱਤੇ ਤਰਪਾਲਾਂ ਪਾ ਚੁੱਕੇ ਆ ਤੇ ਸਾਡੀ ਕੋਈ ਮਦਦ ਵੀ ਹੋਣੀ ਚਾਹੀਦੀ ਆ। ਨਾਲ ਨਾਲ ਸਾਡੀ ਫਿਰਨੀ ਦੇ ਘਰ ਆ, ਸਾਨੂੰ ਜ਼ਿਆਦਾ ਹੀ ਡਰ ਆ।
ਹੁਣ ਤੱਕ ਕੋਈ ਪ੍ਰਸ਼ਾਸਨ ਜਾਂ ਕੋਈ ਪੁਲਿਸ ਅਧਿਕਾਰੀ ਜਾਂ ਕੋਈ ਹੋਰ ਕੈਬਨਿਟ ਮੰਤਰੀ ਕੋਈ ਹੁਣ ਤੱਕ ਤੁਹਾਡੀ ਕੋਈ ਸਾਰ ਲੈਣ ਵਾਸਤੇ ਆਏ ਨੇ?
ਇੱਥੇ ਆਇਆ ਜੀ, ਡੀਸੀ ਵੀ ਆਇਆ, ਉਹਦੇ ਨਾਲ ਪੁਲਿਸ ਵੀ ਬਹੁਤ ਜ਼ਿਆਦਾ ਸੀ ਸਵੇਰੇ।
ਕੀ ਪ੍ਰਸ਼ਾਸਨ ਦੇ ਅੱਗੇ ਜੀ ਹੁਣ ਤੱਕ?
ਉਹ ਕਹਿ ਗਏ ਆ ਜਿਹੜੇ ਨਾਲ ਨਾਲ ਘਰ ਆ ਇਹ ਸਾਰੇ ਗੁਰਦੁਆਰੇ ਚਲ ਜਾਓ, ਸਕੂਲਾਂ 'ਚ ਚਲ ਜਾਓ। ਸਕੂਲ ਦੇ ਵਿੱਚ ਤੇ ਅੱਜ ਰੋਟੀ ਨਹੀਂ ਮਿਲ ਕੇ ਉਹਨੂੰ ਪੱਕੀ ਦਿਖਣ ਡਈ ਤੇ ਸਕੂਲਾਂ 'ਚ ਜਾ ਕੇ ਕੀ ਕਰਨਗੇ? ਗੁਰਦੁਆਰੇ ਜਾਂ ਕੋਈ ਸਾਨੂੰ ਸਹਾਇਤਾ ਹੋਵੇ ਜਾਂ ਸਕੂਲ 'ਚ ਸਹਾਇਤਾ ਹੋਵੇ ਤੇ ਕੋਈ ਜਾ ਵੀ ਸਕੇ, ਉੱਥੇ ਬਹਿ ਵੀ ਜਾਵੇ। ਹੁਣ ਜਿੱਦਾਂ ਦਾ ਕਹਿੰਦੇ ਚੋਂਦਾ ਗੁਰਗੁਜ਼ਾਰਾ ਹੈਗਾ, ਉੱਥੇ ਬੈਠੇ ਅਰਮਾਨ ਨਾਲ ਕੀ ਕਰਨ ਲੋਕ।
ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਆ ਵੀ ਸਾਡਾ ਕਾ ਕਰਨ ਜਾਂ ਬਾਹਰਲੀ ਫਿਰਨੀ ਸਾਰੀ ਪਾਸ ਕਰੋ ਸਾਨੂੰ, ਤੇ ਹੋਰ ਖਤਰਾ ਇਹੋ ਹੀ ਆ ਸਾਨੂੰ ਜ਼ਿਆਦਾ, ਸਾਨੂੰ ਆ ਘਾਟੀ ਦਾ ਵਾ। ਸਾਡਾ ਸਟਾਰਟਿੰਗ ਹੋਈ ਆ ਜੀ ਉਹ ਪਰੇ ਘਾਟੀ ਸਾਡੀ, ਉੱਥੋਂ ਤੱਕ ਸਾਰਾ ਸਫਾਇਆ ਹੋਇਆ ਪਿਆ ਆ। ਦੋ ਘਰ ਵਾ ਵਿੱਚ, ਇੱਕ ਘਰ ਤੇ ਡਿੱਗ ਪਿਆ, ਇੱਕ ਨਾਲ ਵਾ ਉਹ ਵੀ ਬਹਿ ਗਿਆ, ਅਗਲੇ ਪਾਸੇ ਉਹ ਵੀ ਬਹਿ ਗਿਆ, ਗਾੜੀ ਦੁਕਾਨ ਆ ਉਹ ਵੀ ਬੈਠੀ ਪਈ ਆ।
ਕੋਈ ਡਿੱਗਣ ਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਅਜੇ ਕੋਈ ਭਾਜੀ ਨੁਕਸਾਨ ਨਹੀਂ ਆ, ਸਮਾਨ ਕੱਢ ਕੇ ਬਾਹਰ ਸਾਰਾ ਕੱਢ ਲਿਆ, ਘਰਾਂ ਦਾ ਨੁਕਸਾਨ ਆ।
ਓਕੇ, ਦੱਸੋ।
ਹਾਂਜੀ ਵੀਰ ਜੀ, ਜਿਹੜਾ ਮੇਰਾ ਇੱਕ ਮਕਾਨ ਸੀਗਾ ਉਹ ਡਿੱਗ ਚੁੱਕਾ ਆ, ਜਾਣੀ ਕਿ ਸਾਰੇ ਪਿੰਡ ਦਾ ਜਾਣੀ ਕਿ ਬਹੁਤ ਖਸਤਾ ਹਾਲਤ ਆ, ਪਿੰਡ ਦੀ ਫਿਰਨੀ ਆ ਸਾਰੀ, ਬਹੁਤ ਬੁਰਾ ਹਾਲ ਇਹਦਾ। ਅਸੀਂ ਕਹਿੰਦੇ ਕਿ ਸਾਰੇ ਪਿੰਡ ਨੂੰ ਹੀ ਸਹੂਲਤ ਮਿਲਣੀ ਚਾਹੀਦੀ ਹੈ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸਾਡਾ ਜਿਹੜਾ ਇਹ ਮਸਲਾ ਹੱਲ ਕੀਤਾ ਜਾਵੇ ਜਿਤਨੀ ਜਲਦੀ, ਕਿਉਂਕਿ ਸਾਡੇ ਪਿੰਡ ਨੂੰ ਸਾਰੇ ਨੂੰ ਖਤਰਾ ਹੈ ਜੀ।
ਕੈਮਰਾਮੈਨ ਜੱਜ ਭੱਟੀ ਦੇ ਨਾਲ ਵਰਿੰਦਰ ਧੁੰਨਾ ਦੀ ਰਿਪੋਰਟ।